ਤੇ ਲਓ ਜੀ, ਅਰਬੀ ਮਸਾਲਾ ਆਪਣਾ ਤਕਰੀਬਨ ਰੈਡੀ ਹੈ। ਹਲਕਾ ਜਿਹਾ ਧਨੀਆ ਪਾ ਕੇ ਗਾਰਨਿਸ਼ ਕਰਾਂਗੇ ਆਪਾਂ ਇਹਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਮੌਸਮ ਅੱਜ ਬਹੁਤ ਜ਼ਿਆਦਾ ਖੁਸ਼ਕ ਹੋਇਆ ਵਾ, ਗਰਮੀ ਫੇਰ ਜ਼ਿਆਦਾ ਵੱਧ ਗਈ ਹੈ, ਮੀਂਹ ਪੈਂਦਾ ਨਹੀਂ ਹੈਗਾ, 2-3 ਦਿਨ ਹੋ ਗਏ। ਚਲੋ ਦੇਖਦੇ ਆ ਬਾਕੀ। ਤੇ ਅੱਜ ਇੱਕ ਸਬਜ਼ੀ ਬਣਾਉਂਦੇ ਆਪਾਂ ਅਰਬੀ ਦੀ, ਕਿਉਂਕਿ ਅਰਬੀਆਂ ਦਾ ਸੀਜ਼ਨ ਹੈ ਹੁਣ ਪੂਰਾ ਜੋਰਾਂ ਸ਼ੋਰਾਂ ਤੇ। ਅਰਬੀ ਮਸਾਲਾ ਬਣਾ ਕੇ ਦਿਖਾਉਂਦੇ ਤੁਹਾਨੂੰ, ਬਿਲਕੁਲ ਢਾਬਾ ਸਟਾਈਲ, ਬਹੁਤ ਜ਼ਿਆਦਾ ਸਵਾਦ ਤੇ ਨਾਰਮਲ ਆਪਾਂ ਘਰੇ ਬਣਾ ਸਕਦੇ ਆ ਬਿਲਕੁਲ ਹੀ ਸਿੰਪਲ ਤਰੀਕੇ ਨਾਲ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਕਰਦੇ ਆ ਸ਼ੁਰੂ ਅਰਬੀ ਮਸਾਲਾ। ਤੇ ਆਪਾਂ ਨੇ ਅੱਧਾ ਕਿਲੋ ਅਰਬੀਆਂ ਲਈਆਂ ਏ ਤੇ ਇਹਨਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਨਾ ਪਹਿਲਾਂ ਸੁਕਾਉਂਦੇ ਆ ਤੇ ਫਿਰ ਬਣਾਉਂਦੇ ਜੀ ਸਬਜ਼ੀ। ਤੇ ਅਰਬੀਆਂ ਆਪਾਂ ਨੇ ਛਿੱਲ ਲਈਆਂ, ਇਹਨਾਂ ਨੂੰ ਸੁਕਾਵਾਂਗੇ ਹੁਣ, ਉਸ ਤੋਂ ਬਾਅਦ ਫਿਰ ਚੀਰਦੇ ਆ ਇਹਨਾਂ ਨੂੰ। ਤੇ ਇੱਦਾਂ ਇਹਨੂੰ ਅਰਬੀਆਂ ਨੂੰ ਥੋੜ੍ਹਾ ਜਿਹਾ ਮੋਟਾ ਮੋਟਾ ਰੱਖ ਕੇ ਚੀਰ ਲਾਂਗੇ ਆਪਾਂ। ਧੋਣ ਤੋਂ ਬਾਅਦ ਇਹਨਾਂ ਨੂੰ ਸੁਕਾਉਣਾ ਜ਼ਰੂਰੀ ਹੈ। ਤੇ ਆਪਾਂ ਨੇ ਇੱਦਾਂ ਮੋਟਾ ਮੋਟਾ ਕੱਟ ਲੈਣਾ ਇਹਨੂੰ, ਜ਼ਿਆਦਾ ਬਰੀਕ ਨਹੀਂ ਚੀਰਨੀ ਹੈਗੀ। ਤੇ ਕਰਦੇ ਜੀ ਤਿਆਰ ਆਪਾਂ। ਤੇ ਲਓ ਜੀ, ਅਰਬੀ ਮਸਾਲਾ ਬਣਾਉਣ ਵਾਸਤੇ ਆਪਾਂ ਨੇ ਪਿਆਜ਼ ਲਿੱਤੇ ਹੈ ਜੀ, 200 ਗ੍ਰਾਮ ਪਿਆਜ਼ ਛਿੱਲੇ, ਪੰਜ ਹਰੀਆਂ ਮਿਰਚਾਂ, ਲਸਣ ਦੀਆਂ ਕਲੀਆਂ ਤੇ ਇੱਕ ਟੁਕੜਾ ਅਦਰਕ ਦਾ। ਤੇ ਆਪਾਂ ਹੁਣ ਇਹਨੂੰ ਕ੍ਰਸ਼ ਕਰਾਂਗੇ ਚਿੱਲੀ ਕਟਰ ਦੇ ਵਿੱਚ, ਇਹਦੇ 'ਚ ਪਾ ਕੇ। ਤੇ ਪਿਆਜ਼ ਆਪਣੇ ਅਲੱਗ ਕਰਨੇ ਕ੍ਰਸ਼, ਤੇ ਇਹ ਤਿੰਨ ਚੀਜ਼ਾਂ ਆਪਾਂ ਨੇ ਇੱਕ ਜਗ੍ਹਾ ਕ੍ਰਸ਼ ਕਰ ਲੈਣੀਆਂ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਹੈ। ਪਿਆਜ਼, ਅਦਰਕ, ਲਸਣ ਤੇ ਥੋੜ੍ਹਾ ਜਿਹਾ ਅਦਰਕ ਆਪਾਂ ਨੇ ਮੋਟਾ ਮੋਟਾ ਚੀਰ ਲਿਆ, ਇੱਦਾਂ ਚੀਰ ਲਓ ਇਹਨੂੰ। ਤੇ ਆਜੋ ਫਿਰ ਬਣਾਉਂਦੇ ਆ ਜੀ ਅਰਬੀ ਮਸਾਲਾ। ਤੇ ਅਰਬੀਆਂ ਆਪਾਂ ਪਹਿਲਾਂ ਫਰਾਈ ਕਰਾਂਗੇ ਹਲਕੀਆਂ ਜਿਹੀਆਂ, ਉਹਦੇ ਬਾਅਦ ਤੇ ਸਰ੍ਹੋਂ ਦਾ ਤੇਲ ਪਾਵਾਂਗੇ ਜੀ ਆਪਾਂ। ਤੇ ਆਪਾਂ ਨੇ ਬੜੀ ਕੜਛੀ ਇੱਕ ਤੇਲ ਦੀ ਪਾ ਲਈ ਸਰ੍ਹੋਂ ਦੀ, ਤੇ ਗਰਮ ਹੋਣ ਦੇਵਾਂਗੇ ਇਹਨੂੰ ਤੇਲ ਨੂੰ ਪੂਰਾ। ਤੇ ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਅਰਬੀਆਂ ਫਰਾਈ ਕਰਾਂਗੇ ਹਲਕੀਆਂ ਜਿਹੀਆਂ ਆਪਾਂ ਇਹਦੇ 'ਚ। ਤੇ ਜ਼ਿਆਦਾ ਦੇਰ ਨਹੀਂ ਕਰਨੀ ਹੈਗੀ ਫਰਾਈ, ਤਕਰੀਬਨ 2-3 ਮਿੰਟ ਕਰਾਂਗੇ ਆਪਾਂ ਇਹਨੂੰ ਬਸ। 2-3 ਮਿੰਟ ਤੋਂ ਬਾਅਦ ਕੱਢ ਲਾਂਗੇ ਬਾਹਰ। ਤੇ ਤਕਰੀਬਨ 2 ਤੋਂ 3 ਮਿੰਟ ਹੋ ਚੁੱਕੇ ਨੇ। ਤੇ ਲਓ ਜੀ, ਅਰਬੀਆਂ ਆਪਣੀਆਂ ਰੈਡੀ ਹੈ। ਇਹਨਾਂ ਦੀ ਜਿਹੜੀ ਲੇਸ ਹੈ ਉਹ ਬਿਲਕੁਲ ਖਤਮ ਹੋ ਗਈ ਹੈ। ਤੇ ਬਾਹਰ ਕੱਢ ਲਾਂਗੇ ਆਪਾਂ ਇਹਨੂੰ ਹੁਣ।
ਤੇ ਆਪਾਂ ਨੇ ਅਰਬੀ ਮਸਾਲਾ ਬਣਾਉਣ ਵਾਸਤੇ ਜਿਹੜੇ ਮਸਾਲੇ ਲਿੱਤੇ ਨੇ, ਉਹ ਨਾਰਮਲ ਘਰੇ ਮਿਲ ਜਾਂਦੇ ਆਪਣੇ। ਜੀਰਾ ਏ, ਹਲਦੀ ਹੈ, ਨਮਕ ਹੈ, ਸੁੱਕਾ ਧਨੀਆ ਸਾਬਤ ਤੇ ਕਾਲੀ ਮਿਰਚ ਸਾਬਤ। ਹਿੰਗ ਲਵਾਂਗੇ ਥੋੜ੍ਹੀ ਜਿਹੀ ਆਪਾਂ, ਥੋੜ੍ਹੀ ਜਿਹੀ ਅਜਵਾਇਣ ਲਵਾਂਗੇ। ਬਾਕੀ ਮਟੀਰੀਅਲ ਮੈਂ ਤੁਹਾਨੂੰ ਦਿਖਾ ਦਿੱਤਾ ਸੀਗਾ। ਤੇ ਬਾਕੀ ਲਵਾਂਗੇ ਜੀ ਆਪਾਂ ਇੱਕ ਕਸੂਰੀ ਮੇਥੀ। ਬਸ ਇਹ ਆਪਣੇ ਟੋਟਲ ਮਸਾਲੇ ਨੇ ਜਿਹੜੇ ਅਰਬੀ ਮਸਾਲਾ ਬਣਾਉਣ ਵਾਸਤੇ ਚਾਹੀਦੇ ਨੇ, ਜੋ ਕਿ ਆਪਾਂ ਨਾਰਮਲ ਘਰੇ ਆਮ ਮਿਲ ਜਾਂਦੇ ਨੇ। ਤੇ ਆਪਾਂ ਦਹੀਂ ਪਾਵਾਂਗੇ ਜੀ ਇਹਦੇ ਵਿੱਚ। ਦਹੀਂ ਦੀ ਜਗ੍ਹਾ ਤੁਸੀਂ ਟਮਾਟਰ ਵੀ ਪਾ ਸਕਦੇ ਆ ਖਟਾਸ ਵਾਸਤੇ, ਦੋ ਤਿੰਨ ਟਮਾਟਰ ਪਾ ਸਕਦੇ ਆ। ਜੇ ਦਹੀਂ ਨਹੀਂ ਹੈਗਾ ਤਾਂ ਟਮਾਟਰ ਵੀ ਪਾ ਲਓ। ਦਹੀਂ ਨਾਲ ਜਿਹੜਾ ਅਰਬੀਆਂ ਦਾ ਟੇਸਟ ਹੈ, ਉਹ ਜ਼ਿਆਦਾ ਵਧੀਆ ਆਉਂਦਾ ਏ, ਤੇ ਇਸ ਕਰਕੇ ਆਪਾਂ ਦਹੀਂ ਪਾਵਾਂਗੇ। ਤੇ ਲਓ ਜੀ, ਅਰਬੀਆਂ ਆਪਾਂ ਨੇ ਫਰਾਈ ਕਰਕੇ ਬਾਹਰ ਕੱਢ ਲਈਆਂ ਤੇ ਜਿਹੜਾ ਤੇਲ ਬਚਿਆ ਸੀਗਾ, ਉਹਦੇ ਵਿੱਚ ਹੀ ਆਪਾਂ ਮਸਾਲਾ ਭੁੰਨਾਂਗੇ। ਥੋੜ੍ਹਾ ਤੇਲ ਘੱਟ ਹੈ, ਥੋੜ੍ਹਾ ਜਿਹਾ ਤੇਲ ਹੋਰ ਪਾਵਾਂਗੇ ਸਰ੍ਹੋਂ ਦਾ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਇਹਦੇ 'ਚ ਪਾਵਾਂਗੇ ਆਪਾਂ ਪਹਿਲਾਂ ਜੀਰਾ, ਸੁੱਕਾ ਸਾਬਤ ਧਨੀਆ ਤੇ ਥੋੜ੍ਹੀਆਂ ਜਿਹੀਆਂ ਕਾਲੀ ਮਿਰਚ ਸਾਬਤੀ ਤੇ ਨਾਲ ਹੀ ਪਾ ਲਾਂਗੇ ਆਪਾਂ ਹਿੰਗ ਤੇ ਦੋ ਤਿੰਨ ਚੁਟਕੀਆਂ ਆਪਣੀਆਂ ਅਜਵਾਇਣ ਦੀਆਂ ਜੀ। ਅਜਵਾਇਣ ਜ਼ਿਆਦਾ ਨਹੀਂ ਪਾਉਣੀ ਹੈਗੀ, ਸਿਰਫ ਦੋ ਤਿੰਨ ਚੁਟਕੀਆਂ ਪਾਉਣੀਆਂ। ਤੇ ਪਿਆਜ਼ ਭੁੰਨਾਂਗੇ ਪਹਿਲਾਂ ਆਪਾਂ। ਜਿਹੜੇ ਪਿਆਜ਼ ਆਪਾਂ ਨੇ ਕ੍ਰਸ਼ ਕੀਤੇ ਸੀਗੇ, ਉਹ ਪਾਤੇ ਨੇ। ਤੇ ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ ਆਪਾਂ। ਜਦੋਂ ਇਹਨਾਂ ਦਾ ਕਲਰ ਚੇਂਜ ਹੋਏਗਾ, ਫਿਰ ਬਾਅਦ ਚ ਮਸਾਲਾ ਪਾਵਾਂਗੇ ਬਾਕੀ ਦਾ। ਤੇ ਲਓ ਜੀ, ਪਿਆਜ਼ ਆਪਣਾ ਬਿਲਕੁਲ ਲਾਲ ਹੋ ਚੁੱਕਿਆ ਤੇ ਤੇਲ ਛੱਡਤਾ ਇਹਨੇ। ਹੁਣ ਇਹ 'ਚ ਆਪਾਂ ਹਲਦੀ, ਨਮਕ ਵਗੈਰਾ ਪਾਵਾਂਗੇ। ਤੇ ਇਹਦੇ 'ਚ ਪਾਵਾਂਗੇ ਜੀ 2 ਚਮਚ ਹਲਦੀ ਦੇ, ਆਹ ਚਮਚ ਹੈ, 2 ਚਮਚ ਨਮਕ ਦੇ, ਥੋੜ੍ਹਾ ਜਿਹਾ ਗਰਮ ਮਸਾਲਾ, ਹਲਕਾ ਜਿਹਾ ਧਨੀਆ ਪਾਊਡਰ, ਤੇ ਜੇ ਆਪਣੇ ਕੋਲ ਦੇਗੀ ਮਿਰਚ ਹੈਗੀ ਹੈ ਤਾਂ ਦੇਗੀ ਮਿਰਚ ਵੀ ਪਾ ਸਕਦੇ ਹੋ ਤੁਸੀਂ, ਆਪਸ਼ਨਲ ਆ ਇਹ, ਜੇ ਹੈਗੀ ਹੈ ਤਾਂ ਪਾ ਦਿਓ, ਨਹੀਂ ਰਹਿਣ ਦਿਓ।
ਤੇ 2 ਕੁ ਮਿੰਟ ਭੁੰਨਾਂਗੇ ਇਹਨੂੰ, 1-1.5 ਮਿੰਟ। ਤੇ ਆਪਾਂ ਨੇ ਅਦਰਕ ਦੇ ਟੁਕੜੇ ਰੱਖੇ ਸੀਗੇ ਛੋਟੇ ਛੋਟੇ ਕਰਕੇ, ਉਹ ਵੀ ਪਾ ਦਾਂਗੇ ਹੁਣ ਆਪਾਂ। ਤੇ ਨਾਲ ਲੱਗਦੇ ਹੀ ਆਪਾਂ ਅਦਰਕ ਲਸਣ ਦਾ ਪੇਸਟ ਪਾ ਦਾਂਗੇ। ਥੋੜ੍ਹਾ ਪਾਣੀ ਲਾਵਾਂਗੇ ਇਹਨੂੰ ਹਲਕਾ ਜਿਹਾ। ਤੇ ਤਕਰੀਬਨ 2-3 ਮਿੰਟ ਭੁੰਨਾਂਗੇ ਆਪਾਂ ਲਸਣ ਅਦਰਕ ਦੇ ਪੇਸਟ ਨੂੰ। ਉਸ ਤੋਂ ਬਾਅਦ ਫਿਰ ਅਰਬੀਆਂ ਮਿਕਸ ਕਰਾਂਗੇ ਇਹਦੇ 'ਚ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਅਰਬੀਆਂ। ਤੇ ਚੰਗੀ ਤਰ੍ਹਾਂ ਕਰੋ ਮਿਕਸ ਇਹਨੂੰ। ਇਹ ਵੀ ਆਪਾਂ 2-3 ਮਿੰਟ ਭੁੰਨਾਂਗੇ, 2 ਕੁ ਮਿੰਟ ਭੁੰਨਾਂਗੇ ਆਪਾਂ, ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ ਜਿਹੜਾ। ਤੇ ਲਓ ਜੀ, ਅਰਬੀ ਆਪਣੀ ਭੁੰਨ ਹੋ ਰਹੀ ਹੈ, ਤਕਰੀਬਨ 2 ਕੁ ਮਿੰਟ ਹੋ ਚੁੱਕੇ ਆ। ਤੇ ਹੁਣ ਇਹਦੇ 'ਚ ਆਪਾਂ ਦਹੀਂ ਪਾ ਦਾਂਗੇ। ਦਹੀਂ ਫੈਂਟ ਲੈਣਾ ਚੰਗੀ ਤਰ੍ਹਾਂ ਤੇ ਦੁਬਾਰਾ ਫੇਰ ਉਸੇ ਤਰ੍ਹਾਂ 1-2 ਮਿੰਟ ਪਕਾਵਾਂਗੇ ਇਹਨੂੰ ਆਪਾਂ। ਥੋੜ੍ਹੀ ਜਿਹੀ ਪਾ ਦਾਂਗੇ ਕਸੂਰੀ ਮੇਥੀ ਆਪਾਂ। ਤੇ ਲਓ ਜੀ, ਅਰਬੀ ਮਸਾਲਾ ਆਪਣਾ ਤਕਰੀਬਨ ਰੈਡੀ ਹੈ। ਹਲਕਾ ਜਿਹਾ ਧਨੀਆ ਪਾ ਕੇ ਗਾਰਨਿਸ਼ ਕਰਾਂਗੇ ਆਪਾਂ ਇਹਨੂੰ। ਇਹ ਬਿਲਕੁਲ Spicy ਤੇ ਥੋੜ੍ਹਾ ਜਿਹਾ ਖਟਾਸ ਤੇ ਬਣਿਆ ਹੈ, ਕਿਉਂਕਿ ਆਪਾਂ ਨੇ ਟਮਾਟਰ ਦੀ ਜਗ੍ਹਾ ਦਹੀਂ ਪਾਇਆ ਹੈ। ਦੇਖ ਸਕਦੇ ਤੁਸੀਂ ਇਹਦਾ ਕਲਰ। ਤੇ ਸਰਵ ਕਰਨ ਵਾਸਤੇ ਰੈਡੀ ਹੈ ਹੁਣ।